ਮਾਨਯੋਗ ਕਮਿਸ਼ਨਰ ਪੁਲਿਸੀ ਜੀ ਕੁਲਦੀਪ ਸਿੰਘ ਚਾਹਲ ਜੀ ਦੀ ਹਦਾਇਤਾਂ ਅਨੁਸਾਰ ਥਾਣਾ ਪੀਏ ਦੇ ਇੰਸਪੈਕਟਰ ਹਰਸ਼ਵੀਰ ਸਿੰਘ ਜੀ ਅਤੇ ਉਹਨਾਂ ਦੀ ਟੀਮ ਨੂੰ ਮਾੜੇ ਅਨਸਰਾਂ ਦੇ ਖਿਲਾਫ ਚਲਾਈ ਮਹਿੰਦ ਦੇ ਦੌਰਾਨ ਭਾਰੀ ਸਫਲਤਾ ਹਸਲ ਹੋਈ ਜਦੋਂ ਦੋ ਵੱਖ-ਵੱਖ ਮਕਦਮੇ ਦਰਜ ਕਰਕੇ ਪੰਜ ਜਿਹੜੇ ਵਿਅਕਤੀ ਹੈ ਜਿਨ੍ਹਾਂ ਦੇ ਨਾਮ ਰਮਨਦੀਪ ਸਿੰਘ ਦਿਲਬਾਖ ਸਿੰਘ ਜਿਹੜਾ ਕਿ ਮਕਦਮਾ ਨੰਬਰ 23 ਇਸੇ ਪ੍ਰਕਾਰ ਪਰਮਵੀਰ ਸਿੰਘ ਸੱਤਪਾਲ ਸਿੰਘ ਅਤੇ ਫਰਮਾਨ ਨੰਲੀ ਜਿਹੜੇ ਕਿ ਮੁਕੱਦਮਾ ਨੰਬਰ 20 ਤਲਾਪੀਏ ਵਿੱਚ ਗ੍ਰਿਫਤਾਰ ਕੀਤੇ ਗਏ ਆ ਇੱਕ ਮੁਕੱਦਮੇ ਵਿੱਚ ਦੋਸ਼ੀਆਂ ਪਾਸੋਂ 4 ਮੋਟਰਸਾਈਕਲ 10 ਮੋਬਾਈਲ ਅਤੇ ਦੂਸਰੇ ਮੁਕੱਦਮੇ ਵਿੱਚ 4 ਮੋਟਰਸਾਈਕਲ 2 ਮੋਬਾਈਲ ਅਤੇ ਇੱਕ ਦਾ ਜਿਹੜਾ ਦੋਸ਼ੀਆਂ ਤੋਂ ਬਰਾਬਰ ਕੀਤਾ ਗਿਆ ਦੋਸ਼ੀਆਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਉਹਨਾਂ ਦਾ ਜਿਹੜਾ ਰਿਮਾਂਡ ਹਦਲ ਕੀਤਾ ਗਿਆ ਦੌਰਾਨ ਰਿਮਾਂਡ ਉਹਨਾਂ ਤੋਂ ਪੁੱਛਗਿੱਛ ਦੇ ਦੌਰਾਨ ਹੋਰ ਵੀ ਜਿਹੜੀ ਹੈਗੀ ਹੈ ਬਰਾਮਦਗੀ ਹੋਣ ਦੀ ਉਮੀਦ ਹੈ। ਕੋਈ ਵੀ ਫਰਚੇ ਨਹੀਂ ਜੰਗੇ ਨਹੀਂ। ਹਾਂਜੀ ਦੋਸ਼ੀ ਜਿਹੜੇ ਦੋ ਜਿਹੜੇ ਦੋਸ਼ੀ ਹੈ ਇਹਨਾਂ ਦੇ ਖਿਲਾਫ ਪਹਿਲਾਂ ਵੀ ਜਿਹੜੇ ਮੁਕੱਦਮੇ ਰਮਨਦੀਪ ਸਿੰਘ ਅਤੇ ਦਿਲਬਾਖ ਸਿੰਘ ਇਹਨਾਂ ਤੇ ਪਹਿਲਾਂ ਵੀ ਦੋਨਾਂ ਤੇ ਇੱਕ ਤੇ 6 ਮੁਕੱਦਮੇ ਹੈ ਤੇ ਦੂਜੇ ਤੇ 5 ਮੁਕੱਦਮੇ ਹੈ। ਇਸੇ ਪ੍ਰਕਾਰ ਜਿਹੜਾ ਦੋਸ਼ੀ ਪਰਮਵੀਰ ਸਿੰਘ ਹੈ ਉਹਦੇ ਵੀ ਉਹਦੇ ਵੀ ਖਿਲਾਫ ਪਹਿਲਾਂ ਇੱਕ ਮੁਕੱਦਮਾ ਦਰਜ ਹੈ। ਇਹੜਾ ਕਿ ਅ ਅਟੈਂਪਟ ਟੂ ਮਰਡਰ ਦਾ ਤੇ ਦੋਸ਼ੀ ਜਿਹੜੇ ਹੈਗੇ ਐ ਨਾ ਚ ਨਸ਼ੇ ਕਰਨ ਦੇ ਵੀ ਆਦੀ ਨੇ ਸਾਰੇ ਲੁੱਟਾ ਘਮਾ ਦੇ ਪੁੱਛੇ ਨਹੀਂ ਕਿ ਨਾ ਇਹਨਾਂ ਤੇ ਚੋਰੀ ਦੇ ਤੇ ਪਾੜ ਚੋਰੀ ਦੇ ਤੇ ਲੜਾਈ ਝਗੜੇ ਦੇ ਤਿੰਨ ਤਰ੍ਹਾਂ ਦੇ ਪਰਚੇ ਜਿਹੜੇ ਹੈਗੇ ਨੇ ਤੇ ਦਰਜ ਦੋਸ਼ੀ ਜਿਨ੍ਹਾਂ ਦਾ ਰਿਮਾਂਡ ਹਾਥਲ ਕੀਤਾ ਗਿਆ ਤੇ ਦੌਰਾਨ ਇਹ ਰਿਮਾਂਡ ਇਹਨਾਂ ਤੋਂ ਪੁੱਛਗਿੱਛ ਕਰਕੇ ਹੋਰ ਬਰਾਮਦਗੀ ਜਿਹੜੀ ਹੈਗੀ ਆ ਮਿੱਥ ਲੈਂਪੀ